ਆਹ ਲਓ ਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਮਸਰਾਂ ਦੀ ਦਾਲ। ਇੱਕ ਕੌਲੀ ਦਾਲ ਦੀ ਲਈ ਆ। ਵੈਸੇ ਨਾ ਇਹ ਜਿਹੜੇ ਮਸਰ ਨੇ, ਜਿਵੇਂ ਦੇਖਣ ਨੂੰ ਤਾਂ ਐਂ ਲੱਗਦੇ ਜਿਵੇਂ ਮੋਠ ਹੁੰਦੇ ਨੇ, ਪਰ ਇਹ ਰਿੰਨਣ ਨੂੰ ਬਹੁਤ ਸਖਤ ਨੇ ਕਿ ਬਣਦੇ ਕੁੱਕਰ 'ਚ ਨੇ ਛੇਤੀ। ਹੁਣ ਮੈਂ ਇਹਨਾਂ ਨੂੰ ਧੋ ਕੇ, ਕਈ ਦਿਨ ਹੋ ਗਏ ਦਾਲ ਇਹ ਮੁੱਕੀ ਹੋਈ ਸੀਗੀ, ਕੱਲ੍ਹ ਅਸੀਂ ਫਿਰ ਲੈ ਕੇ ਆਏ ਸਪੈਸ਼ਲੀ ਵੀ ਇਹੀ ਧਰਨੀ ਆਪਾਂ। ਪਾਣੀ ਚੋਂ ਨਿਕਲਣੀ, ਸਾਫ ਸੁਥਰੀ ਹੈ ਬਿਲਕੁਲ, ਕੁਛ ਵੀ ਹੈ ਨਹੀਂ ਇਹਦੇ ਵਿੱਚ। ਦਿਖਾਉਂਦੇ ਇਹਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਪਾਣੀ ਪਾਉਂਦੇ ਹਾਂ ਹੋਰ ਆਪਾਂ। ਗੈਸ ਨੂੰ ਕਰਦੇ ਹਾਂ ਆਪਾਂ ਔਨ। ਤੇ ਕਿਉਂ ਬੱਦਲ ਹੋਇਆ ਹੋਇਆ, ਮੈਨੂੰ ਆਇਆ ਵੀ ਸਾਜਰੇ ਰੋਟੀ ਬਣ ਜਾਵੇ, ਫਿਰ ਔਖਾ ਹੋ ਜਾਂਦਾ। ਹੁਣ ਆਪਾਂ ਪਾਵਾਂਗੇ ਲੂਣ, ਮਿਰਚ ਤੇ ਹਲਦੀ। ਲੂਣ, ਮਿਰਚ, ਹਲਦੀ ਜੋ ਵੀ ਪਾਉਣਾ ਤੁਸੀਂ ਆਪਦੇ ਸਵਾਦ ਅਨੁਸਾਰ ਪਾਉਣਾ। ਆਹ ਲਓ ਜੀ, ਹਲਦੀ ਪਾਤੀ ਤੇ ਆਹ ਪਾਤੀਆਂ ਬਾਈ ਮਿਰਚਾਂ, ਆਹ ਪਾਤਾ ਬਾਈ ਲੂਣ। ਚੱਲ ਬਿੱਲੋ ਉੱਧਰ ਚੱਲ। ਹੁਣ ਇਹਦਾ ਕੁੱਕਰ ਦਾ ਕਰਦੇ ਹਾਂ ਜੀ ਢੱਕਣ ਬੰਦ। ਤੇ ਦੇਖਿਓ ਕਿੰਨੀ ਵਧੀਆ ਬਣਦੀ ਆ। ਅਸੀਂ ਵੈਸੇ ਮੋਠਾਂ ਦੀ ਦਾਲ ਘੱਟ ਖਾਂਦੇ ਹਾਂ ਤੇ ਮਸਰ ਜ਼ਿਆਦਾ ਖਾਂਦੇ ਹਾਂ। ਮੋਠ ਤਾਂ ਅਸੀਂ ਬਿਲਕੁਲ ਹੀ ਨਹੀਂ ਖਾਂਦੇ, ਨਾ ਮੋਠ ਖਾਈਏ ਨਾ ਹਰੀ ਮੂੰਗੀ ਖਾਈਏ, ਤੇ ਅਸੀਂ ਇਹੀ ਜ਼ਿਆਦਾ ਖਾਂਦੇ ਹਾਂ। ਹੁਣ ਬਸ ਇਹਨੂੰ ਅਸੀਂ ਅੱਜ ਗੈਸ ਨਾ ਬਾਹਰ ਕੱਢ ਲਿਆ, ਉੱਥੇ ਗਰਮੀ ਸੀਗੀ, ਹਵਾ ਚੱਲਣੋਂ ਬੰਦ ਹੋ ਗਈ ਹੈ ਜੀ। ਤੇ ਹੁਣ ਆਪਾਂ ਪਾਉਂਦੇ ਹਾਂ ਪਿਆਜ਼, ਤੁਹਾਨੂੰ ਦਿਖਾਉਂਦੇ ਹਾਂ। 2 ਮਿੰਟਾਂ ਦੀ ਖੇਡ ਆ ਜੀ, ਇਹ ਤਾਂ ਸਾਰਾ ਕੁਛ ਹੋਇਆ। ਲਓ, ਪਿਆਜ਼ ਤੇ ਆਹ ਨਾ ਪਹਿਲਾਂ ਧੋ ਲਏ ਸੀਗੇ, ਪਹਿਲਾਂ ਹੀ ਛਿੱਲ ਕੇ। ਹੁਣ ਮੈਂ ਇੱਕ ਆਹ ਕੱਟਦੀ ਹਾਂ, ਇਹਦੇ ਵਿੱਚ ਟਮਾਟਰ। ਦੇਖਿਓ ਬੇਬੇ ਦੇ ਜੁਲਕੇ। ਟਾਈਮ ਨਾਲ ਪ੍ਰਸ਼ਾਦਾ ਬਣ ਜਾਣਾ। ਮਸਰਾਂ ਦੀ ਦਾਲ ਤਾਂ ਦੇਸੀ ਘਿਓ ਦਾ ਚਮਚਾ ਪਾਇਆ ਹੋਵੇ ਵਿੱਚ ਜਾਂ ਮੱਖਣ ਪਾਇਆ ਹੋਵੇ, ਇੰਨੀ ਸਵਾਦ ਲੱਗਦੀ ਹੈ, ਤੁਸੀਂ ਵਾਰ-ਵਾਰ ਚੱਟ ਜਾਓਗੇ। ਤੁਸੀਂ ਬਣਾ ਕੇ ਦੇਖਿਓ। ਮੋਠਾਂ ਨਾਲੋਂ ਯਾਨੀ ਮਸਰਾਂ ਦੀ ਦਾਲ ਜ਼ਿਆਦਾ ਸਵਾਦ ਆ, ਅਸੀਂ ਮਸਰ ਹੀ ਖਾਂਦੇ ਹਾਂ ਜੀ। ਜਿਵੇਂ ਆਮ ਲੋਕ ਮੋਠ ਖਾਂਦੇ ਨੇ ਸਿਆਲ ਦੇ ਵਿੱਚ, ਇਹਨਾਂ ਨੂੰ ਜਦ ਮਰਜ਼ੀ ਜਿਹੜੇ ਮੌਸਮ 'ਚ ਮਰਜ਼ੀ ਖਾ ਲਓ, ਇਹਨਾਂ ਨੂੰ ਕੋਈ ਨਹੀਂ ਹੈਗਾ। ਚਾਰ ਪੰਜ ਗੱਠੀਆਂ ਸੀ। ਤੇ ਲਸਣ ਦੇਖੋ ਸਾਡਾ ਇੰਨਾ ਮੋਟਾ ਮੋਟਾ ਲਸਣ ਆ, ਚਾਰ ਪੰਜ ਗੰਢੀਆਂ ਦੀ ਲੋੜ ਪੈਂਦੀ ਆ। ਬਾਹਲਾ ਨਹੀਂ ਅਸੀਂ ਲਸਣ ਪਾਉਂਦੇ, ਗਰਮੀ ਆ ਤੇ ਘੱਟ ਹੀ ਪਾਉਂਦੇ। ਸਾਗ 'ਚ ਅਸੀਂ ਬਹੁਤ ਪਾਉਂਦੇ ਹਾਂ ਵੈਸੇ। ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਤੜਕਾ ਲਾਉਂਦੇ। ਤੇ ਆਹ ਲਓ ਜੀ, ਆਪਣਾ ਤੜਕਾ ਕੱਟਿਆ ਗਿਆ। ਆਪਾਂ ਹੁਣ ਤੜਕਾ ਲਾ ਦਈਏ। ਇੱਧਰ ਜਾਨੂੰ ਦਾਲ ਬਣ ਜਾਂਦੀ ਹੈ, ਨਾਲ ਹੀ ਦਾਲ ਦੇ ਅਸੀਂ ਚੱਕ ਲੈਣਾ। ਅਸੀਂ ਤੜਕਾ ਵੱਧ ਤੇਲ ਦਾ ਹੀ ਲਾਉਂਦੇ ਆ ਤੇ ਤੇਲ ਨਾਲ ਸਵਾਦ ਹੋ ਜਾਂਦੀ ਹੈ। ਆਪਾਂ ਥੋੜ੍ਹਾ ਜਿਹਾ ਜੀਰਾ ਸੁੱਟਦੇ ਹਾਂ ਇਹਦੇ ਵਿੱਚ। ਗਰਮੀ ਹੈ, ਗਰਮੀ ਕਰਕੇ ਥੋੜ੍ਹਾ ਘੱਟ ਹੀ ਲਾਉਂਦੇ ਹਾਂ ਜੀਰਾ। ਤੇ ਆਪਾਂ ਲਾਉਂਦੇ ਹਾਂ ਜੀ ਦਾਦੀ। ਬਸ ਤੜਕਾ ਭੁੱਜੀ ਜਾਂਦਾ। ਇੱਧਰ ਵੀ ਇਹਨੂੰ ਸੀਟੀ ਵੱਜਣ ਨੂੰ ਤਿਆਰ ਆ। ਤੇ ਫਿਰ ਦਿਖਾਉਂਦੇ ਜਦ ਬਣ ਗਈ ਨਾ, ਫਿਰ ਚਸਕੇ ਲਿਓ ਜੀ। ਮਸਾਲਾ ਭੁੱਜ ਗਿਆ ਤੇ ਦਾਲ ਆਪਣੀ ਅਜੇ ਬਣਦੀ ਆ, ਥੋੜ੍ਹਾ ਜਿਹਾ ਟਾਈਮ ਲੱਗਣਾ ਦਾਲ ਬਣਨ ਨੂੰ।
ਆਹ ਦੇਖੋ ਜੀ, ਹੁਣ ਦਾਦੀ ਬਣਾਉਣ ਲੱਗੇ ਹੋਏ ਸੀ ਦਾਲ ਤੇ ਇਹਦੀ ਵੱਜ ਗਈ ਆ ਹੁਣ ਸੀਟੀ। ਦਿਖਾਉਂਦੇ ਆ, ਇੱਧਰ ਦਾਦੀ ਦਾ ਲੱਗ ਗਿਆ ਤੜਕਾ। ਉਧਰ ਬਸ ਆ ਤਾਂ ਠੀਕ ਆ ਨਾ, ਉਧਰ ਬਸ ਹੁਣ ਦਾਲ ਦੀ ਸੀਟੀ ਵੱਜ ਗਈ ਆ।
ਇੱਕ ਸੀਟੀ ਹੋਰ ਮਰਵਾਵਾਂਗੇ।
ਬਸ ਇੱਕ ਸੀਟੀ ਹੋਰ ਮਰਵਾਵਾਂਗੇ, ਫੇਰ ਬਸ ਆਪਣਾ ਰੈਡੀ ਆ।
ਆਹ ਲਓ ਜੀ, ਆਪਣਾ ਦਾਲਾ ਬਣ ਗਿਆ। ਆਹ ਦੇਖੋ ਤੁਸੀਂ ਮਸਰਾਂ ਦੀ ਦਾਲ। ਮਸਰਾਂ ਦੀ ਦਾਲ ਖਾ ਕੇ ਤੁਸੀਂ ਮੋਠਾਂ ਦੀ ਦਾਲ ਭੁੱਲ ਹੀ ਜਾਓਗੇ। ਇੱਧਰ ਬਣ ਗਿਆ ਜੀ ਸਾਡਾ ਤੜਕਾ ਤਿਆਰ ਆ। ਹੁਣ ਅਸੀਂ ਇਹਦੇ ਵਿੱਚ ਪਾ ਦੇਣਾ ਜੀ। ਉਸ ਤੋਂ ਬਾਅਦ ਬਸ ਆਟਾ ਗੁੰਨ੍ਹ ਕੇ ਰੱਖ ਦੇਣਾ, ਟਿਕ ਜੂਗਾ। ਫਿਰ ਫੁਲਕੇ ਬਣਾਵਾਂਗੇ 6:30 ਵਜੇ। ਪਹਿਲਾਂ ਫਿਰ ਭਾਂਡੇ ਭੂੰਡੇ ਚੱਕਦੇ ਆ ਭਾਈ। ਅੱਜ ਚੁੱਲ੍ਹਾ ਕੱਢਣਾ ਪਏਗਾ ਬਾਹਰ, ਗਰਮੀ ਸੀਗੀ ਜ਼ਿਆਦਾ। ਇਹਦੇ ਤੇ ਦੇ ਦਿੰਦੇ ਹਾਂ ਹੁਣ ਪਲੇਟ ਹੈ, ਕੁੱਕਰ ਕਾਕਰ ਆਪਦਾ ਲਿਆਉਂਦੇ ਆ ਮਾਂਜ ਕੇ ਜੀ। ਚਲੋ ਮਿਲਦੇ ਹਾਂ ਫਿਰ ਸਵੇਰੇ।